ਸਤਿ ਸ੍ਰੀ ਅਕਾਲ ਦੋਸਤੋ, welcome to my YouTube channel. ਤੇ ਅੱਜ ਫੇਰ ਯੂਨੀਕ ਬੁਟੀਕ ਬਠਿੰਡਾ ਤੁਹਾਡੇ ਲਈ ਲੈ ਕੇ ਆਇਆ ਬਹੁਤ ਹੀ ਸੋਹਣੇ ਸੋਹਣੇ ਟ੍ਰੈਂਡਿੰਗ Instagram ਵਾਲੇ ਸੂਟ।
डैडी वो मैंने भी तोड़ा था।
ਤੇ ਇਹਦੇ ਤੇ ਹੋਏਗਾ ਜੀ ਪੈਨਲ ਵਰਕ ਤੇ ਪਿਓਰ ਮਸਲੀਨ ਦਾ ਸੂਟ ਹੋਏਗਾ, ਪਿੰਡਾ ਖਾਣ ਵਾਲਾ ਬਿਲਕੁਲ ਵੀ ਕੱਪੜਾ ਨਹੀਂ ਹੋਏਗਾ, ਬਹੁਤ ਹੀ ਮੁਲਾਇਮ ਆ। ਤੇ ਇਹਦੇ ਲੱਗੀ ਹੋਏਗੀ ਜੀ ਲੈਸ, ਪੈਨਲ ਵਰਕ 'ਚ ਚਾਰ ਲਾਈਨਾਂ ਜਿਹੜੀਆਂ ਲੈਸ ਦੀਆਂ ਹੋਣਗੀਆਂ, ਟਾਈ ਪੱਟੀ ਦਾ ਵਰਕ ਹੋਏਗਾ, ਉੱਪਰ ਬਟਨ ਲੱਗੇ ਹੋਣਗੇ, ਨੀਚੇ ਫੇਰ ਘੇਰੇ ਤੇ ਲੈਸ ਲੱਗੀ ਹੋਏਗੀ। ਤੇ ਇਹਦੀ ਬਾਟਮ ਲਾਜਵਾਬ ਆ ਜੀ। ਤੇ ਪਹਿਲਾਂ ਆਪਣੇ ਕੋਲ ਹੋਰ ਸੂਟ ਆਉਂਦੇ ਸੀ, ਲੇਕਿਨ ਇਸ ਵਾਰ ਬਹੁਤ ਹੀ ਸੋਹਣੇ ਸੋਹਣੇ ਸੂਟ ਆ ਜਿਹੜੇ ਆਏ ਆ ਪੌਂਚਿਆਂ ਤੇ ਵਰਕ ਹੋਏਗਾ ਇਹਦੇ, ਦੇਖ ਸਕਦੇ ਹੋ ਵਰਕ ਵੀ ਕਿੰਨਾ ਸੋਹਣਾ, ਇਹ ਇਦਾਂ ਨਹੀਂ ਸਫਾਈ ਦੇ ਨਾਲ ਵਰਕ ਆ ਜਿਹੜਾ ਉਹ ਕੀਤਾ ਹੋਇਆ। ਤੇ ਨਾਲ ਆ ਰਹੀ ਹੈ ਜੀ ਇਹਦੇ ਪਿਓਰ ਮਸਲੀਨ ਦੀ ਚੁੰਨੀ ਤੇ ਚਾਰੇ ਪਾਸੇ ਇਹਦੇ ਵੀ ਲੈਸ ਲੱਗੀ ਹੋਈ ਮਿਲੇਗੀ। ਸੈਕੰਡ ਕਲਰ ਹੈ ਜੀ ਇਹਦੇ ਬਰਾਊਨ ਸ਼ੇਡ ਦੇ ਵਿੱਚ ਰੈੱਡ, ਤੇ ਇਹਦੇ ਵਰਕ ਆ ਜਿਹੜਾ ਉਹ ਵੀ ਸੇਮ ਹੋਏਗਾ। ਤੇ ਸੂਟ ਦੀ ਲੈਂਥ ਆ ਜਿਹੜੀ ਉਹ ਪੂਰੀ ਹੋਏਗੀ। ਤੇ ਇਹਦੀ ਦੁਪੱਟੇ ਆ ਗਿਆ ਜੀ ਇਹਦਾ, ਤੇ ਪੌਂਚਿਆਂ ਤੇ ਵਰਕ ਉਸੇ ਤਰ੍ਹਾਂ ਹੀ ਬਾਟਮ ਦੇ।
अरे एकदम
ਤੇ ਇਸ ਨੂੰ ਤੁਸੀਂ ਕੀ ਆ ਸ਼ਰਾਰਾ ਜਿੱਦਾਂ ਵੀ ਬਣਾਉਣਾ ਚਾਹੁੰਦੇ ਆ, ਪੌਂਚਿਆਂ ਤੇ ਲਿਆਉਣੇ ਆ ਤਾਂ ਸਲਵਾਰ ਵੀ ਬਣਾ ਸਕਦੇ ਆ।
अरे देखो ना,
ਇਹ ਸੂਟ ਬਣੇਗਾ ਜੀ ਕੁਛ ਐਦਾਂ, ਬਹੁਤ ਹੀ ਸੋਹਣੀ ਲੁੱਕ ਹੋਏਗੀ ਸੂਟ ਦੀ। ਤੇ ਸਭ ਤੋਂ ਮਨ ਭਾਉਂਦਾ ਕਲਰ ਆ ਜਿਹੜਾ ਹੁਣ ਲਿਆਏ ਆ ਜੀ ਤੁਹਾਡੇ ਲਈ ਆਪਾਂ, ਇਹ ਹੈਗਾ ਜੀ ਵਾਈਟ ਕਰੀਮ ਸ਼ੇਡ ਦੇ ਵਿੱਚ ਹੀ ਬਾਟਮ ਤੇ ਵਰਕ ਕੀਤਾ ਜਾਏਗਾ।
ठीक है,
ਕਲਰ ਵੀ ਬਹੁਤ ਪਿਆਰਾ ਗਾ। ਤੇ ਗਲੇ ਤੇ ਜਿਹੜਾ ਪਾਈਪਿੰਗ ਦੇ ਨਾਲ ਜੁਆਇੰਟ ਬਣਾ ਕੇ ਤੇ ਬਟਨ ਲੱਗੇ ਹੋਏ ਆ ਜੀ, ਵਰਕ ਕੀਤਾ ਹੋਇਆ ਪ੍ਰੋਪਰ ਇਹਦਾ।
डैडी मैं दादू तन से यूट्यूब से सीखो और ये सॉन्ग
ਬਹੁਤ ਹੀ ਸੋਹਣਾ ਕਲਰ ਹੈ, ਬਹੁਤ ਹੀ ਦਿਲ ਖਿੱਚਵਾਂ ਜਿਹਾ ਕਲਰ ਆ। ਤੇ ਬਾਟਮ ਵਰਕ ਦੇ ਉੱਪਰ ਲਾਈਟ ਸ਼ੇਡ ਦੀ ਕਢਾਈ ਹੋਏਗੀ, ਮਤਲਬ ਕਿ ਜੋ ਇਸ ਕਲਰ ਦੀ ਬਾਟਮ ਹੋਏਗੀ ਉਸੇ ਦੀ ਕਢਾਈ ਕੀਤੀ ਗਈ ਹੋਏਗੀ।
तुम से ये बड़े लोग होते हैं,
ਤੇ ਚੁੰਨੀ ਤੇ ਚਾਰੇ ਪਾਸੇ ਲੈਸ ਆਏਗੀ। ਤੁਹਾਨੂੰ ਖੋਲ ਕੇ ਦਿਖਾ ਦਿੰਨੇ ਆ। ਬਹੁਤ ਹੀ ਸੋਹਣਾ ਵਰਕ ਹੈ ਜੀ, ਕੱਪੜੇ ਦੀ ਕੁਆਲਿਟੀ ਆ ਆਪਣੀ, ਕੋਈ ਵੀ ਕੱਪੜਾ ਖਰਾਬ ਨਹੀਂ ਨਿਕਲੇਗਾ। ਇਹ ਸੂਟ ਤਾਂ ਤੁਹਾਨੂੰ ਲੈ ਹੀ ਲੈਣਾ ਚਾਹੀਦਾ ਹੈਗਾ।
ਆਨਲਾਈਨ ਆਰਡਰ ਕਰ ਅੱਜ ਲਿਮਟਿਡ ਸਟਾਕ।
ਆਨਲਾਈਨ ਆਰਡਰ ਕਰ ਸਕਦੇ ਆ ਜੀ, ਲਿਮਟਿਡ ਸਟਾਕ ਆ ਆਪਣੇ ਕੋਲ, ਜ਼ਿਆਦਾ ਸਟਾਕ ਆਪਾਂ ਨਹੀਂ ਚੱਕਦੇ। ਤੇ ਜਦੋਂ ਆਪਣਾ ਸਟਾਕ ਆ ਦੋ ਤਿੰਨ ਦਿਨਾਂ ਦੇ ਵਿੱਚ ਹੀ ਇਹ ਆਨਲਾਈਨ ਚਲਾ ਜਾਂਦਾ ਵਾ।
ਪਹਿਲੀ
ਤੇ ਆਪਣਾ ਨੰਬਰ ਹੈਗਾ ਜੀ, ਕੰਟੈਕਟ ਨੰਬਰ ਹੈਗਾ nine two one double six nine double one double zero, ਤੇ ਤੁਸੀਂ ਮੈਸੇਜ ਕਰ ਸਕਦੇ ਹੋ ਸੂਟ ਦੇ ਰਿਗਾਰਡਿੰਗ ਕੋਈ ਵੀ ਇਨਕੁਆਰੀ ਵਗੈਰਾ ਕਰਨੀ ਹੈ ਜਾਂ ਪ੍ਰਾਈਸ ਦੇ ਰਿਲੇਟਡ। ਪ੍ਰਾਈਸ ਸਾਡੇ ਬਹੁਤ ਹੀ ਵਾਜਬ ਹੋਣਗੇ ਤੇ ਹਰੇਕ ਕੋਈ ਲੈ ਸਕਦਾ, ਆਪਣੇ ਬਜਟ 'ਚ ਹੀ ਰਹਿਣਗੇ ਇਹ।
ਹਜ਼ਾਰ ਰੁਪਏ ਤੇ ਸ਼ਿਪਿੰਗ ਫ੍ਰੀ ਹੈ।
ਬਹੁਤ ਸੋਹਣਾ ਸੂਟ ਆ ਜੀ, ਤੇ ਇਹ ਸੂਟ ਸਿੰਗਲ ਵੀ ਤੁਸੀਂ ਮੰਗਵਾ ਸਕਦੇ ਹੋ। ਆਪਾਂ ਨੂੰ ਇਦਾਂ ਨਹੀਂ ਗਾ ਕਿ ਦੋ ਤਿੰਨ ਸੂਟ ਹੀ ਮੰਗਵਾਓ, ਤੁਸੀਂ single suit ਵੀ ਸਾਡੇ ਤੋਂ ਪਰਚੇਸ ਕਰ ਸਕਦੇ ਹੋ। ਇੱਦਾਂ ਰੋਜ਼ ਫਲਾਵਰ ਬਣੇ ਹੋਣਗੇ ਤੇ ਦੁਪੱਟਾ ਹੋਏਗਾ ਇਹਦੇ ਨਾਲ ਟਾਈ ਐਂਡ ਡਾਈ ਦਾ, ਤੇ ਲੈਸ ਚਾਰੇ ਪਾਸੇ ਜਿਹੜੀ ਉਹ ਲੱਗੀ ਹੋਈ ਮਿਲੇਗੀ ਤੁਹਾਨੂੰ। ਇਹਦੇ 'ਚ ਲਾਸਟ ਕਲਰ ਆ ਜੀ, ਦਿਖਾਉਣੇ। ਕਲਰ ਸਾਰੇ ਹੀ ਲਾਜਵਾਬ ਹੋਣਗੇ ਜੀ, ਇੱਦਾਂ ਨਹੀਂ ਗਾ ਕੋਈ ਕਲਰ ਵੀ ਡਲ ਹੋਵੇ। ਇੱਕ ਤੋਂ ਇੱਕ ਵੱਧ ਕੇ ਸੂਟ ਹੈ ਜੀ। ਗਰਮੀ ਦੇ ਵਿੱਚ ਪੂਰੀ ਠੰਡਕ ਦੇਣ ਵਾਲੇ ਸੂਟ ਹੈ। ਕਲਰ ਕੰਬੀਨੇਸ਼ਨ ਬਹੁਤ ਹੀ ਵਧੀਆ ਬਣਾਇਆ ਹੋਇਆਗਾ। ਸਭ ਤੋਂ ਵੱਡੀ ਗੱਲ ਹੈ, ਜਿੱਦਾਂ ਓਲਡ ਲੇਡੀਜ਼ ਵੀ ਇਸ ਨੂੰ ਵੀਅਰ ਕਰ ਸਕਦੀਆਂ, ਕਿਉਂਕਿ ਕਢਾਈ ਹੈ ਜਿਹੜੀ ਪੌਂਚਿਆਂ ਤੇ ਉਹ ਬਿਲਕੁਲ ਲਾਈਟ ਕਲਰ ਦੀ ਹੈ, ਇੰਨਾ ਪਤਾ ਨਹੀਂ ਚੱਲਦਾ। ਤੇ ਟਾਈ ਐਂਡ ਡਾਈ ਦਾ ਦੁਪੱਟਾ ਤੇ ਨਾਲ ਫੋਰ ਸਾਈਡ ਲੈਸ ਲੱਗੀ ਹੋਈ ਮਿਲੇਗੀ ਤੁਹਾਨੂੰ। ਤੇ ਹੁਣ ਆ ਗਏ ਜੀ ਕੁਛ ਇਦਾਂ ਇਹਦੀ ਲੁੱਕ ਹੋਏਗੀ, ਪਹਿਲਾਂ ਦਿਖਾ ਦਿੰਨੀ ਆ ਤੁਹਾਨੂੰ।
कह रहे
ਇੰਸਟਾਗ੍ਰਾਮ ਵਾਲੇ, ਫੁੱਲੀ ਇੰਸਟਾਗ੍ਰਾਮ ਵਾਲੇ ਸੂਟ ਹੀ ਹੈ ਇਹ ਆਪਣੇ ਕੋਲੇ।
और वो एच भी कह रहे हैं और शेडो।
ਬਹੁਤ ਵਧੀਆ ਕੁਆਲਿਟੀ ਦੇ ਵਿੱਚ ਤੇ ਬਹੁਤ ਹੀ ਘੱਟ ਰੇਟਾਂ ਦੇ ਵਿੱਚ ਤੁਹਾਨੂੰ ਭੇਜੇ ਜਾਣਗੇ, ਤੁਸੀਂ ਦੇਖ ਵੀ ਸਕਦੇ ਹੋ। ਤੇ ਹੁਣ ਆ ਗਿਆ ਜੀ ਪਿਓਰ ਮਸਲੀਨ ਕਾਟਨ, ਕੱਪੜਾ ਬਿਲਕੁਲ ਮਲਾਈ ਵਰਗਾ ਜੀ। ਤੁਸੀਂ ਜਦੋਂ ਮੰਗਵਾਓਗੇ ਤਾਂ ਪਤਾ ਲੱਗੂਗਾ।
देखो कितनी प्यारी लग रही है।
ਡਿਜੀਟਲ ਕੈਮਰਿਕ ਆਏਗੀ ਤੇ ਡਿਜੀਟਲ ਪ੍ਰਿੰਟ ਰਹੇਗਾ ਇਹਦਾ, ਤੇ ਨਾਲ ਆਏਗੀ ਜੀ ਆਹ ਵਾਲੀ ਬਾਟਮ ਕਾਟਨ ਦੀ ਪਿਓਰ ਦੀ,
ये पुट्ठा
ਤੇ ਨਾਲ ਪਿਓਰ ਦਾ ਦੁਪੱਟਾ ਆਏਗਾ। ਬਹੁਤ ਹੀ ਲਾਜਵਾਬ ਆ, ਖੁੱਲਾ ਡੁੱਲਾ ਦੁਪੱਟਾ ਏ ਤੇ ਦੁਪੱਟੇ ਦਾ ਡਿਜ਼ਾਈਨ ਵੀ ਬਹੁਤ ਹੀ ਜ਼ਿਆਦਾ ਸੋਹਣਾ ਏ। ਕੱਪੜਾ ਪਿਓਰ ਕਾਟਨ ਦਾ ਰਹੇਗਾ। ਤੇ ਸੈਕੰਡ ਕਲਰ ਇਹਦੇ 'ਚ ਆ ਗਿਆ ਜੀ ਗ੍ਰੀਨ।
ਕੈ
ਆਊਟ
ਕੈਮਰੇ 'ਚ ਉਹ ਚੀਜ਼ ਨਹੀਂ ਦਿਖ ਪਾ ਰਹੀ ਤੁਹਾਨੂੰ ਜਿਹੜੀ
ਮੈਂ ਆਊਟ
ਹੋ ਸਕਦਾ ਕੈਮਰੇ ਦੇ ਵਿੱਚ ਤੁਹਾਨੂੰ ਇਹ ਕਲਰ ਆ ਜਿਹੜੇ ਪ੍ਰੋਪਰ ਨਾ ਵਧੀਆ ਲੱਗ ਰਹੇ ਹੋਣ, ਪਰ ਇਹਨਾਂ ਦੇ ਕਲਰ ਆ ਬਹੁਤ ਹੀ ਲਾਜਵਾਬ ਕਲਰ ਹੈਗੇ। ਤੇ ਇਹਦੇ ਨਾਲ ਇਹ ਵਾਲੀ ਬਾਟਮ ਹੋਏਗੀ।
ਉੱਪਰ ਦੇ ਉੱਪਰ ਦੀ ਤਰ੍ਹਾਂ।
ਤੇ ਨੈਕਸਟ ਕਨਸੈਪਟ ਆ ਗਿਆ ਜੀ ਆਪਣਾ, ਬਹੁਤ ਹੀ ਪਿਆਰਾ ਜਿਹਾ ਯੂਨੀਕ ਜਿਹਾ ਪੀਸ ਹੈ।
ਇਹ ਪਤਾ ਸੀ।
ਸਰਵੋਸਕੀ ਦਾ ਵਰਕ ਹੋਏਗਾ ਇਹਦੇ ਤੇ, ਨੈਕ ਤੇ ਸਰਵੋਸਕੀ ਦਾ ਵਰਕ ਹੋਏਗਾ ਔਰ ਨੀਚੇ ਪੱਟੀ ਲੱਗੀ ਹੋਏਗੀ ਘੇਰੇ ਤੇ। ਜੇਕਰ ਤੁਸੀਂ ਪੱਟੀ ਉਤਾਰਨਾ ਚਾਹੁੰਦੇ ਆ ਤਾਂ ਉਤਾਰ ਵੀ ਸਕਦੇ ਆਂਗੇ।
ਤੇ ਰਾਧੇ ਮੋਹਨ ਦਾ ਇਹ ਬ੍ਰਾਂਡ ਆ ਜੀ। ਸਾਰੇ ਬ੍ਰਾਂਡਡ ਕੱਪੜੇ ਹੋਣਗੇ ਆਪਣੇ, ਕੋਈ ਵੀ ਇਦਾਂ ਲੋਕਲ ਕੱਪੜਾ ਆਪਾਂ ਸੇਲ ਨਹੀਂ ਕਰਦੇ। ਤੇ ਹਾਫ ਪਿਓਰ ਦੀ ਤੁਹਾਨੂੰ ਇਹਦੇ ਨਾਲ ਚੁੰਨੀ ਮਿਲੇਗੀ। ਤੇ ਨੈਕਸਟ ਆ ਗਿਆ ਜੀ ਆਪਣਾ ਸੂਟ, ਇਹਦੇ 'ਚ ਸੈਕੰਡ ਕਲਰ ਆ, ਇਹ ਵੀ ਕਲਰ ਬਹੁਤ ਹੀ ਜ਼ਿਆਦਾ ਸੋਹਣਾ। ਤੇ ਨਾਲ ਇਹਦੀ ਬਾਟਮ ਇਦਾਂ ਦੀ ਆ ਤੇ ਨਾਲ ਆ ਗਿਆ ਜੀ ਹਾਫ ਪਿਓਰ the tie and dye ਦਾ ਦੁਪੱਟਾ। ਇਸ ਤੋਂ ਇਲਾਵਾ ਆਪਣੇ ਕੋਲ ਜੀ ਬਿਨਾਂ ਦੁਪੱਟੇ ਤੋਂ ਵੀ ਕਨਸੈਪਟ ਆ ਚੁੱਕੇ ਨੇ। ਕੋਈ ਵੀ ਸੂਟ ਇਦਾਂ ਨਹੀਂ ਤੁਹਾਨੂੰ ਫੋਰਸ ਨਹੀਂ ਕੀਤਾ ਜਾਂਦਾ ਕਿ ਤੁਸੀਂ ਸਾਰੇ ਹੀ ਲੈਣੇ ਆ ਜਾਂ ਤਿੰਨ ਲੈਣੇ ਆ ਜਾਂ ਚਾਰ ਲੈਣੇ ਆ, ਆਪਣਾ ਉਹ ਕੰਮ ਨਹੀਂ ਹੈ ਜੀ। ਆਪਣੀ ਮਰਜ਼ੀ ਦੇ ਨਾਲ ਸਿੰਗਲ single suit ਵੀ ਤੁਸੀਂ ਲੈ ਸਕਦੇ ਹੋ। ਤੇ ਰਾਮ ਟੈਕਸ ਦਾ ਹੰਡਰਡ ਪਰਸੈਂਟ ਪਿਓਰ ਕਾਟਨ ਦਾ ਸੂਟ ਹੈ ਆਪਣੇ ਕੋਲ, ਲਵੈਂਡਰ ਕਲਰ ਦੇ ਵਿੱਚ ਆ ਤੇ ਇਹਨੂੰ ਓਲਡ ਲੇਡੀਜ਼ ਵੀ ਵੀਅਰ ਕਰ ਸਕਦੀਆਂ, ਬਹੁਤ ਸਸਤੀ ਰੇਟ ਦੇ ਵਿੱਚ ਆ। ਤੇ ਇਹ ਬਿਨਾਂ ਦੁਪੱਟੇ ਤੋਂ ਆਏਗਾ ਤੇ ਬਹੁਤ ਹੀ ਮੁਲਾਇਮ ਕੱਪੜਾ ਹੈਗਾ। ਓਕੇ ਜੀ, ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਆਰਡਰ ਕਰਨ ਲਈ ਆਪਣਾ ਨੰਬਰ ਹੈਗਾ nine two one double six nine double one double zero ਤੇ ਆਪਣੀ ਕੈਸ਼ ਔਨ ਡਿਲੀਵਰੀ ਬਿਲਕੁਲ ਵੀ ਅਵੇਲੇਬਲ ਨਹੀਂ ਹੈ। ਓਕੇ ਜੀ, ਫਿਰ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ, ਨਵੇਂ ਨਵੇਂ ਸੂਟਾਂ ਦੇ ਨਾਲ। ਧੰਨਵਾਦ।